ਮਾਂਗੋ ਬਲਕਨ ਖੇਤਰ ਵਿੱਚ ਨੌਕਰੀਆਂ ਦਾ ਮਸਾਬਾ ਹੈ। ਮੈਡੀਕਲ ਸੋਸ਼ਲ ਡਿਪਾਰਟਮੈਂਟ ਦੇ ਰਾਹ ਵਿੱਚ ਪਹੁੰਚੀ। ਤੇ ਇਹ ਗੜੀ ਵਿੱਚ ਇੰਕੀਬਿਟ ਲਾਈ ਗਈ ਹੈ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ। ਉਹਦੇ ਤਹਿਤ ਆਰਮਜ਼ ਐਕਟ ਦੇ ਵਿੱਚ ਔਰ ਲੁੱਟਫੋੜ ਕਰਨ ਵਾਲਾ ਗੈਂਗ ਕਾਬੂ ਕੀਤਾ ਗਿਆ ਜਿਹੜੇ ਕਿ ਜਾਲੀ ਨੰਬਰ ਲਾ ਕੇ ਤੇ ਜਾਲੀ ਆਰਸੀਆਂ ਤਿਆਰ ਕਰਕੇ ਵੀ ਆਪਣੇ ਕ੍ਰਾਈਮ ਨੂੰ ਅੰਜਾਮ ਦਿੰਦੇ ਸੀ ਇਹਦੇ ਦੋ ਮੁੱਖ ਮੈਂਬਰ ਕਨਿਸ਼ਕ ਉਂਦਰਾ ਜੋ ਕਿ ਐਨਐਮ ਸਿੰਘਮ ਦੇ ਬੈਕਸਾਈਡ ਦਾ ਰਹਿਣ ਵਾਲਾ ਤੇ ਤਕਰੀਬਨ ਉਹ ਮਰਦ ਦੀ 18 ਸਾਲ ਹੈ ਔਰ ਗੁਰਪ੍ਰੀਤ ਸਿੰਘ ਏਲੀਅਸ ਨੇ ਹੱਲਾਏ ਕੋਟ ਖਾਲਸਾ ਕਿਸ਼ਨ ਕੋਟ اسلام آباد ਦਾ ਹੈਗਾ ਇਹਦੀ ਉਮਰ ਤੇ ਕਿੰਨੀ 28 ਸਾਲ ਹੈ ਇਹ ਦੋਨੇ ਮਲਜ਼ਮ ਜਿਹੜੇ ਇਹਨਾਂ ਦੇ ਪਹਿਲਾਂ ਵੀ ਜਿਹੜਾ ਕਨਿਸ਼ ਕੁੰਦਰਾ ਹੈਗਾ ਤੇ ਮਕਬੂਲਪੁਰੇ ਦੇ ਵਿੱਚ ਇਹਨਾਂ ਨੇ ਕਾਫੀ ਵੱਡੀ ਵਾਰਦਾਤ ਕੀਤੀ ਸੀ 9ਵੇਂ ਮਹੀਨੇ ਚ 2023 ਚ 20 ਤਰੀਕ ਨੂੰ ਜਿਸ ਚ ਇਨਾਂ ਨੇ ਅਸਲ ਐਕਟ ਉਹ ਆਪਣੇ ਗੋਲੀ ਵੀ ਚਲਾਈ ਸੀ ਦਿਖਾਇਆ ਵੀ ਸੀ ਪਿਸਤੌਲ ਔਰ ਉਸ ਤੋਂ ਇਲਾਵਾ ਜਿਹੜਾ ਲੇਟੈਸਟ ਸਿਵਲ ਲਾਈਨ ਦੇ ਵਿੱਚ ਫੋਰਸ ਚੌਂਕ ਦੇ ਕੋਲ ਬੰਦਾ ਜਿਹੜਾ ਪਟਾੜੇ ਤੋਂ ਆ ਰਿਹਾ ਸੀ ਉਹਨੂੰ ਵੀ ਇਹਨਾਂ ਨੇ ਲੁੱਟਿਆ ਸੀਗਾ ਉਸ ਦਿਨ ਤੋਂ ਕਨੇਸ਼ਕੁੰਦਰਾ ਫਰਾਰ ਸੀਗਾ ਪਰ ਇਹਨਾਂ ਦੀ ਜਿਹੜਾ ਇਹ ਨਵਾਂ ਗੈਂਗ ਆਪਣਾ ਬਣਾ ਰਿਹਾ ਸੀਗਾ ਹੁਣ ਇਹਦੇ ਚੋਂ 4 ਪਿਸਤੌਲ ਤੇ ਰਾਉਂਡਸ ਤੇ ਇੱਕ ਟੌਏ ਪਿਸਤੌਲ ਇੱਕ ਜਾਲੀ ਕਾਗੇ ਤੇ ਇੱਕ ਜਿਹੜਾ ਮੋਟਰਸਾਈਕਲ ਹੈ ਉਹ ਮਿਲਿਆ ਹੈ ਨਾ ਤੋਂ ਇਸ ਕੇਸ ਦੇ ਵਿੱਚ ਟੋਟਲ ਹੁਨਗਰਾਮ ਦੀ ਜਿਹੜੀ ਹੈ 5 ਜਿਹੜੇ ਵੈਪਨ ਆਪਾਂ ਕਹਿ ਸਕਦੇ ਹਾਂ ਜਿੱਚ 4 ਪਿਸਟਲ ਤੇ 1 ਟੁਆਇ ਪਿਸਟਲ ਹੈ ਇਹ ਲੋਕਾਂ ਦੇ ਵਿੱਚ ਡੈਸ਼ਪੌਂਡ ਨੂੰ ਤੇ ਸਾਰਾ ਕੰਮ ਕਰਦੇ ਸੀ ਇਸ ਤੋਂ ਇਲਾਵਾ ਜਿਹੜਾ ਜ਼ੀਰੋ ਟੋਲਰੈਂਸ ਸਾਡੀ ਪਾਲਿਸੀ ਹੈਗੀ ਹੈ ਕ੍ਰਾਈਮ ਦੇ ਅਗੇਂਸ ਉਹਦੇ ਚ ਸਪੈਸ਼ਲ ਜੀ ਆਪਾਂ ਕੱਲੇ ਆਰਮਜ਼ ਐਕਟ ਦੀ ਗੱਲ ਕਰੂੰਗਾ ਮੈਂ ਤੇ ਉਹਦੇ ਚ 98 98 ਵੈਪਨਸ ਜਿਹੜੇ ਆ 22 11 2023 ਜਦੋਂ ਮੈਂ ਇੱਥੇ ਜੁਆਇਨ ਕੀਤਾ ਸੀ ਉਤੋਂ ਲੈ ਕੇ 17 4 24 ਤੱਕ 98 ਵੈਪਨਸ ਅਸੀਂ ਰਿਕਵਰ ਕਰ ਚੁੱਕੇ ਹੈ ਜਿਹੜੇ ਕਿ ਨਜਾਇਜ਼ ਅਸਲਾ ਹੈ ਔਰ ਇਹਦੇ ਵਿੱਚ 58 ਬੰਦੇ ਅਸੀਂ ਫੜੇ ਹੈ ਅਰੈਸਟ ਹੋਏ ਹੈ ਜਿਹੜੇ ਕਿ ਆਰਮ ਇਲੀਗਲ ਦੇ ਵਿੱਚ ਡੀਲ ਕਰਦੇ ਸੀ ਔਰ ਤੁਹਾਨੂੰ ਪਤਾ ਪਹਿਲਾਂ ਮਧਿਆ ਪ੍ਰਦੇਸ਼ ਤੇ ਬਹੁਤ ਸਾਰੀਆਂ ਨੈਟਵਰਕਸ ਜਿਹੜੇ ਬ੍ਰੇਕ ਕੀਤੇ